ਹਾਂਜੀ, ਕਿੱਦਾਂ ਵੀ ਮਿੱਤਰੋ, ਕੀ ਹਾਲ ਚਾਲ ਆ ਸਾਰਿਆਂ ਦੇ? ਜਾਨਵਰ ਪੰਛੀ ਕਿੱਦਾਂ ਕਾਇਮ ਆ, ਸੈੱਟ ਆ ਸਾਰਿਆਂ ਦੇ? ਤੇ ਅੱਜ ਆਪਾਂ ਇਹ ਗੱਲ ਕਰਨੀ ਆ, ਜਿੱਦਾਂ ਹੁਣ ਕਈ ਵੀਰ ਕਮੈਂਟ ਕਰਕੇ ਜਾਂ ਮੈਸੇਜ ਕਰਕੇ ਪੁੱਛਦੇ ਆ ਕਿ ਭਰਾ, ਕਬੂਤਰਾਂ ਨੂੰ ਆਹ ਬਿਮਾਰੀ ਆ ਗਈ, ਉਹਦਾ ਟਰੀਟਮੈਂਟ ਦੱਸੋ, ਫਲਾਨੀ ਬਿਮਾਰੀ ਹੈਗੀ, ਉਹਦਾ ਟਰੀਟਮੈਂਟ ਦੱਸੋ, ਹਨਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਣੇ ਕਬੂਤਰਾਂ ਦੇ ਵਿੱਚ ਬਿਮਾਰੀ ਆਉਂਦੀ ਕਿਉਂ, ਹਨਾ, ਇਹਦੇ ਕਾਰਨ ਕੀ ਆ? ਸੋ ਬਿਮਾਰੀਆਂ ਦੇ ਕਈ ਕਾਰਨ ਬਣ ਜਾਂਦੇ ਆ। ਇੱਕ ਤਾਂ ਆਪਣੇ ਖੁੱਡੇ 'ਤੇ ਵੀ ਡਿਪੈਂਡ ਕਰਦਾ, ਆਪਣਾ ਖੁੱਡਾ ਕਿੱਦਾਂ ਦਾ ਆ, ਹਵਾ ਹਾਰਾ ਆ ਜਾਂ ਕਿੱਦਾਂ, ਉਹਦੇ ਵਿੱਚ ਹੁੰਮਸ ਬਣਦੀ ਆ, ਗਰਮੀ ਪੈਦਾ ਹੁੰਦੀ, ਕੀ ਹੁੰਦਾ, ਹਨਾ। ਸੋ ਬਾਕੀ ਆਪਾਂ ਖੁੱਡੇ ਦੀ ਸਫਾਈ ਕਿੰਨੀ ਕੁ ਰੱਖਦੇ ਹਾਂ, ਸਫਾਈ 'ਤੇ ਬਹੁਤ ਡਿਪੈਂਡ ਕਰਦਾ, ਹਨਾ। ਖੁੱਡੇ ਦੀ ਸਫਾਈ ਇਹਨਾਂ ਦਿਨਾਂ ਵਿੱਚ ਬਹੁਤ ਜ਼ਰੂਰੀ ਹੈ। ਇਹਨਾਂ ਦਿਨਾਂ ਵਿੱਚ ਨਹੀਂ, ਉੱਦਾਂ ਵੀ ਬਹੁਤ ਜ਼ਰੂਰੀ ਹੈ ਖੁੱਡੇ ਦੀ ਸਫਾਈ। ਡੇਲੀ ਕਰੋ, ਆਪਾਂ ਤਾਂ ਇਹੀ ਕਹਿੰਦੇ ਹਾਂ ਨਾ, ਕਿਉਂ ਆਪਾਂ ਤਾਂ ਡੇਲੀ ਕਰਦੇ ਹਾਂ। ਅਤੇ ਉਸ ਤੋਂ ਬਾਅਦ ਚੋਂ ਕਬੂਤਰ ਦਾ ਖਾਣਾ ਪਾਣੀ, ਦਾਣਾ ਪਾਣੀ ਤੁਸੀਂ ਉਹਨੂੰ ਕਿੱਦਾਂ ਦਾ ਪਾਉਂਦੇ, ਹੈ ਨਾ, ਅਤੇ ਉਹਨੂੰ ਪਾਣੀ ਵਿੱਚ ਜਿਹੜਾ ਆਇਰਨ ਵਗੈਰਾ ਜਾਂ ਕੈਲਸ਼ੀਅਮ ਵਗੈਰਾ ਚਾਹੀਦੇ ਆ, ਕਬੂਤਰ ਨੂੰ ਪ੍ਰੋਪਰ ਦਿਓ, ਹੈ ਨਾ। ਸੋ ਸਪੈਸ਼ਲੀ ਜਿੱਦਾਂ ਹੁਣ ਬਰਸਾਤਾਂ ਦੇ ਦਿਨ ਚੱਲਦੇ ਆ, ਇਹਦੇ ਵਿੱਚ ਖੁੱਡਿਆਂ ਨੂੰ ਸਾਫ਼ ਕਰਕੇ ਖੁੱਡਿਆਂ ਵਿੱਚ ਕਲੀ ਜ਼ਰੂਰ ਪਾਉਣੀ ਚਾਹੀਦੀ ਹੈ, ਹੈ ਨਾ। ਸੋ ਉਸ ਤੋਂ ਬਾਅਦ ਚੋਂ ਮੰਨ ਲਓ ਕਬੂਤਰ ਨੂੰ ਜਦੋਂ ਤੁਸੀਂ ਡਾਈਟ ਦਿੰਦੇ ਆ, ਉਹਦੀ ਡਾਈਟ ਕੀ ਦਿੰਦੇ ਆ? ਫਿਰ ਆਪਾਂ ਕੀ ਕਰਦੇ ਹਾਂ, ਕਬੂਤਰ ਨੂੰ ਕਈ ਭਰਾ ਜਿੱਦਾਂ ਦਾਣੇ ਪਾ ਤੇ, ਮੰਨ ਲਓ ਦਾਣੇ ਪਾ ਕੇ ਬਸ ਠੀਕ ਆ, ਸਵੇਰੇ ਸ਼ਾਮ ਦਾਣੇ ਪਾ ਤੇ ਬਾਹਰ ਆ ਜਾਓ। ਕਬੂਤਰ ਦੀ ਬਿੱਠ ਜ਼ਰੂਰ ਚੈੱਕ ਕਰੋ। ਕਬੂਤਰ ਪਾਣੀ ਵਾਲੀ ਬਿੱਠ ਮਾਰਦਾ, ਹਰੀ ਬਿੱਠ ਮਾਰਦਾ, ਪੀਲੀ ਬਿੱਠ ਮਾਰਦਾ, ਬਿਮਾਰੀ ਇੱਥੋਂ ਹੀ ਸ਼ੁਰੂ ਹੁੰਦੀ ਹੈ। ਉੱਥੋਂ ਹੀ ਰੋਕ ਲਓ ਬਿਮਾਰੀ ਨੂੰ। ਜਿਹੜੀਆਂ ਨੋਰਮਲ ਜਿਹੀਆਂ ਦਵਾਈਆਂ ਇਹੀ ਬਿਮਾਰੀ ਨੂੰ ਰੋਕ ਦਿੰਦੀਆਂ, ਜਦੋਂ ਤੁਸੀਂ ਬਿਮਾਰੀ ਸ਼ੁਰੂ ਹੁੰਦੇ ਤੇ ਫੜ ਲੈਂਦੇ ਆ, ਸਹੀ ਆ। ਜਦੋਂ ਜ਼ਿਆਦਾ ਹੋ ਜਾਂਦੇ।